ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਲਓ ਜੀ, ਭੈਣਾਂ ਲਈ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਦਾਂ, ਜੇ ਤੁਸੀਂ ਮੇਰੇ ਪਲੀਜ਼ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਪਲੀਜ਼ ਸਕਿਪ ਕਰਕੇ ਨਾ ਦੇਖਿਆ ਕਰੋ। ਜੋ ਵੀ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਹਾਂ, ਉਸ ਵੀਡੀਓ ਦੇ ਵਿੱਚ ਪ੍ਰੋਪਰ ਜਾਣਕਾਰੀ ਦਿੱਤੀ ਹੁੰਦੀ ਹੈ। ਤੇ ਸਕਰੀਨ ਦੇ ਉੱਪਰ ਹੀ ਤੁਹਾਨੂੰ ਮੇਰਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਅੱਜ ਮੈਂ ਖੁਦ ਜੋ ਵੇਅਰ ਕੀਤਾ ਹੋਇਆ ਜੀ, ਬਰਬਰੀ ਫੈਬਰਿਕ ਵੇਅਰ ਕੀਤਾ ਹੋਇਆ। ਤੇ ਕਾਫੀ ਭੈਣਾਂ ਕਹਿੰਦੀਆਂ ਸੀ ਕਿ ਦੀਦੀ ਇਹ ਜੋ ਬਰਬਰੀ ਫੈਬਰਿਕ ਹੈ ਸ਼ਰਿੰਕ ਨਾ ਹੋ ਜੇ। ਨਹੀਂ ਜੀ, ਇਹ ਮੇਰਾ ਪਿਛਲੇ ਸਾਲ ਦਾ ਸੂਟ ਹੈ ਤੇ ਕੁਝ ਵੀ ਨਹੀਂ ਹੋਇਆ ਇਹਨੂੰ। ਮੈਂ ਮਸ਼ੀਨ ਵਾਸ਼ ਕਰਦੀ ਹਾਂ, ਹੈਂਡ ਵਾਸ਼ ਕਰਦੀ ਹਾਂ, ਬਹੁਤ ਵਧੀਆ ਫੈਬਰਿਕ ਹੈ। ਤੇ ਅੱਜ ਤੁਹਾਡੇ ਲਈ ਮੈਂ ਸੇਮ ਹੀ ਕਲੈਕਸ਼ਨ ਲੈ ਕੇ ਆਈ ਹਾਂ। ਇੱਕ ਤਾਂ ਮੈਂ ਜੋ ਖੁਦ ਵੇਅਰ ਕੀਤਾ ਹੋਇਆ ਇਹਦੇ ਨਾਲ ਦਾ। ਤੇ ਇੱਥੇ ਮੈਂ ਦੱਸਣਾ ਚਾਹਾਂਗੀ, ਕਾਫੀ ਭੈਣਾਂ ਨੂੰ ਪਤਾ ਹੈ ਕਿ ਜਿਵੇਂ ਤੁਹਾਨੂੰ ਪਤਾ ਹੈ ਅਸੀਂ ਇੱਕ ਨਵਾਂ ਬਿਜ਼ਨਸ ਹੋਰ ਸਟਾਰਟ ਕੀਤਾ ਹੈ ਜੋ ਕਿ ਜੁਐਲਰੀ ਦਾ। ਤੁਹਾਨੂੰ ਪਤਾ ਫੈਸਟੀਵਲ ਆ ਰਹੇ ਨੇ, ਅੱਗੇ ਕਰਵਾ ਚੌਥ ਆ ਰਿਹਾ ਤੇ ਫੈਸਟੀਵਲ ਲਈ ਅਸੀਂ ਨਾਲ ਮੇਰੀ ਬੇਟੀ ਨੇ ਬਹੁਤ ਵਧੀਆ ਰਿਸਪੌਂਸ ਦੇ ਰਹੀ ਹੈ ਤੇ ਸਾਡੇ ਭੈਣ ਭਰਾ ਵੀ ਬਹੁਤ ਵਧੀਆ ਰਿਸਪੌਂਸ ਦੇ ਰਹੇ ਨੇ। ਤੁਸੀਂ ਕਿਸੇ ਤਰ੍ਹਾਂ ਦੀ ਜੁਐਲਰੀ ਬਾਈ ਕਰਨੀ ਹੈ, ਤੁਸੀਂ ਸਾਡੇ ਇੱਥੇ ਹੀ Punjabi Pehrawa ਤੇ ਲਾਈਵ ਦੇ ਵਿੱਚ ਦੇਖ ਸਕਦੇ ਹੋ। ਬਾਕੀ ਤੁਸੀਂ ਜਿਹੜਾ ਇੰਸਟਾਗ੍ਰਾਮ ਦਾ ਪੇਜ ਹੈ ਉਹ ਜ਼ਰੂਰ ਫੋਲੋ ਕਰ ਲਿਓ। ਨਾ ਇੰਸਟਾਗ੍ਰਾਮ ਦਾ ਪੇਜ ਹੈ ਜੀ ਸਟਾਈਲਿਸ਼ ਜੁਐਲਰੀ, ਤੁਸੀਂ ਉੱਥੇ ਜਾ ਕੇ ਜ਼ਰੂਰ ਫੋਲੋ ਕਰ ਦਿਓ। ਨਾਲ ਮੈਂ ਪਿਕ ਲਗਾ ਦਾਂਗੀ, ਜ਼ਰੂਰ ਫੋਲੋ ਕਰਿਓ। ਉੱਥੇ ਤੁਹਾਨੂੰ ਜੋ ਵੀ ਜੁਐਲਰੀ ਦੀਆਂ ਪਿਕਸ ਵਗੈਰਾ ਵੀਡੀਓ ਤੁਹਾਨੂੰ ਉੱਥੇ ਮਿਲ ਜਾਣਗੀਆਂ ਤੇ ਫੁੱਲ ਸਪੋਰਟ ਕਰਿਓ। ਜਿਸ ਵੀ ਮੇਰੀ ਭੈਣ ਨੂੰ ਜੁਐਲਰੀ ਚਾਹੀਦੀ, ਹਰੇਕ ਤਰ੍ਹਾਂ ਦੀ ਜੁਐਲਰੀ, ਬੈਂਗਲਸ, ਏਅਰਿੰਗਸ, ਨੈਕਲੇਸ, ਜੋ ਵੀ ਤੁਹਾਨੂੰ ਪਸੰਦ ਹੈ ਉਹ ਤੁਹਾਨੂੰ ਉੱਥੇ ਮਿਲ ਜਾਏਗਾ। ਉੱਥੇ ਜਾ ਕੇ ਜ਼ਰੂਰ ਪੇਜ ਨੂੰ ਫੋਲੋ ਕਰਿਓ, ਹਰੇਕ ਤਰ੍ਹਾਂ ਦੀ ਤੁਹਾਨੂੰ ਜੁਐਲਰੀ ਮਿਲੇਗੀ। ਅਗਰ ਤੁਸੀਂ ਸੂਟ ਨਾ ਬਾਏ ਕਰਨੀ ਹੈ, ਮਲਟੀ ਕਲਰ ਬਾਏ ਕਰਨੇ ਜਾਂ ਗੋਲਡ ਦੇ ਵਿੱਚ ਕੁਝ ਬਾਏ ਕਰਨਾ, ਤੁਹਾਨੂੰ ਹਰੇਕ ਜੁਐਲਰੀ ਉੱਥੇ ਮਿਲੇਗੀ। ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਫਸਟ ਸੂਟ ਤੋਂ। ਫਸਟ ਸੂਟ ਮੈਂ ਤੁਹਾਨੂੰ ਦਿਖਾਉਂਗੀ ਜੋ ਮੈਂ ਖੁਦ ਵੇਅਰ ਕੀਤਾ ਹੋਇਆ। ਲਓ ਜੀ, ਬਰਬਰੀ ਫੈਬਰਿਕ ਰਹੇਗਾ ਤੇ ਵੀਡੀਓ ਸਕਿਪ ਨਾ ਕਰਿਓ ਮੇਰੀਓ ਭੈਣੋ, ਤੇ ਵੀਡੀਓ ਦੇ ਵਿੱਚ ਸਾਰਾ ਕੁਝ ਅਸੀਂ ਤੁਹਾਨੂੰ ਦੱਸਾਂਗੇ ਇਹ ਸੂਟ ਕਿਵੇਂ ਬਣੇਗਾ। ਤੇ ਅੱਜ ਵਾਲੇ ਸੂਟ ਜੋ ਰਹਿਣਗੇ ਜੀ ਵਿਦਆਊਟ, ਜੋ ਅੱਜ ਵਾਲੇ ਸੂਟ ਰਹਿਣਗੇ ਜੀ ਵਿਦ ਦੁਪੱਟਾ ਰਹਿਣਗੇ ਤੇ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ ਬਰਬਰੀ। ਸੇਮ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਮੇਰੇ ਵੇਅਰ ਕੀਤਾ ਹੋਇਆ, ਜਸਟ ਮੇਰਾ ਦੁਪੱਟਾ ਜੋ ਪ੍ਰਿੰਟਡ ਆ ਗਿਆ, ਜੋ ਇਹਦੇ ਨਾਲ ਦੁਪੱਟਾ ਰਹੇਗਾ ਉਹ ਪਲੇਨ ਰਹੇਗਾ। ਠੀਕ ਹੈ ਜੀ, ਇਹ ਵਾਲਾ ਸਟਾਕ ਦੁਬਾਰਾ ਅਸੀਂ ਰੈਡੀ ਕਰਵਾਇਆ, ਜਸਟ ਦੁਪੱਟਾ ਆਪਾਂ ਨੇ ਸਿੰਪਲ ਰੱਖਿਆ। ਭੈਣਾਂ ਕਹਿੰਦੀਆਂ ਸੀ ਦੁਪੱਟਾ ਸਾਨੂੰ ਸਿੰਪਲ ਚਾਹੀਦਾ। ਲਓ ਜੀ, ਚੱਕੋ ਜੀ, ਫਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋ ਮੇਰੇ ਵੇਅਰ ਕੀਤਾ ਹੋਇਆ, ਬਹੁਤ ਪਿਆਰਾ। ਇਹਨੂੰ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ। ਸਾਡੇ ਕੋਲ ਹਰ ਇੱਕ ਤਰ੍ਹਾਂ ਦੀ ਸਟਿਚਿੰਗ ਅਵੇਲੇਬਲ ਹੈ ਜੀ। ਤੁਸੀਂ ਜਿਵੇਂ ਦਾ ਮਰਜ਼ੀ ਸੂਟ ਸਟਿਚ ਕਰਵਾ ਸਕਦੇ ਹੋ, ਸ਼ਰਾਰਾ, ਗਰਾਰਾ, ਟਰਾਊਜ਼ਰ, ਜੋ ਵੀ ਤੁਸੀਂ ਲਾਈਕ ਕਰਦੇ ਹੋ ਬਣਵਾ ਸਕਦੇ ਹੋ। ਅਵੇਲੇਬਲ ਹੈ ਜੀ ਸਾਡੇ ਕੋਲ ਹਰੇਕ ਤਰ੍ਹਾਂ ਦੀ ਸਟਿਚਿੰਗ। ਤੇ ਇਹ ਰਹੇਗਾ ਜੀ ਇਹਦੇ ਨਾਲ ਟਾਈ ਐਂਡ ਡਾਈ ਦੁਪੱਟਾ। ਲਓ ਜੀ, ਦੁਪੱਟਾ ਇਹ ਜਿਹੜਾ ਆਪਾਂ ਨੇ ਰੱਖਿਆ ਜੀ ਸੌਫਟ ਬਰਬਰੀ ਦਾ ਰੱਖਿਆ, ਕਿਉਂਕਿ ਭੈਣਾਂ ਦੀ ਡਿਮਾਂਡ ਸੀ ਕਿ ਇਹ ਦੁਪੱਟਾ ਜੋ ਹੈ ਨਾ ਬਰਬਰੀ ਦਾ ਸਾਡੇ ਸਿਰ ਤੇ ਟਿਕਣਾ ਚਾਹੀਦਾ ਜੀ। ਇਹ ਦੁਪੱਟਾ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ। ਲਓ ਜੀ, ਚੱਕੋ ਜੀ, ਦੇਖੋ ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਾਰਡਰ ਬਣਿਆ ਹੋਇਆ ਜੋ ਇਹਦੇ ਵਿੱਚ ਸ਼ਰਟ ਦੇ ਕਲਰ ਨੇ ਉਹੀ ਆਪਾਂ ਬਾਰਡਰ ਬਣਾਇਆ ਹੋਇਆ, ਦੁਪੱਟਾ ਬਹੁਤ ਜ਼ਿਆਦਾ ਪਿਆਰਾ ਜੀ।
ਤੇ ਇਹ ਰਹੇਗੀ ਜੀ ਨਾਲ bottom, tie and dye the bottom ਰਹੇਗੀ। ਕਲਰ ਪ੍ਰਿੰਟ ਬਹੁਤ ਹੀ ਜ਼ਿਆਦਾ ਪਿਆਰੇ ਨੇ। ਟਾਈ ਐਂਡ ਡਾਈ the bottom ਆ ਗਈ ਜੀ ਮੋਡਾਲ ਸਿਲਕ ਦੀ ਨਾਲ। ਲਓ ਜੀ, ਅਗਰ ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਤੇ ਕੋਈ ਵੀ ਸੂਟ ਜੀ ਪੇਮੈਂਟ ਤੋਂ ਬਿਨਾ ਹੋਲਡ ਨਹੀਂ ਹੋਏਗਾ। ਜੇ ਤੁਸੀਂ ਸਾਡੇ ਕੋਲ ਸਟਿਚਿੰਗ ਕਰਵਾਉਣਾ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ ਤੇ ਸਕਰੀਨ ਦੇ ਉੱਪਰ ਹੀ ਤੁਹਾਨੂੰ ਇਹਨਾਂ ਦੇ ਪ੍ਰਾਈਸ ਸ਼ੋ ਹੋ ਰਹੇ ਨੇ। ਫਿਰ ਵੀ ਤੁਹਾਨੂੰ ਕੋਈ ਡਾਊਟ ਆ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਲਿਓ। ਲਓ ਜੀ, ਫਸਟ ਪ੍ਰਿੰਟ, ਫਸਟ ਕਲਰ ਮੇਰੇ ਨਾਲ ਦਾ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਦਿਓ ਜੀ। ਇਹਦੇ ਨਾਲ ਦੁਪੱਟਾ ਆਪਾਂ ਨੇ ਜੀ ਟਾਈ ਐਂਡ ਡਾਈ ਰੱਖਿਆ, ਕਿਉਂਕਿ ਇਹ ਪਿਛਲੇ ਸਾਲ ਦਾ ਸੀ ਜੋ ਮੈਂ ਵੇਅਰ ਕੀਤਾ ਹੋਇਆ ਤੇ ਇਸ ਸਾਲ ਅਸੀਂ ਫਿਰ ਨਵਾਂ ਤੁਹਾਡੇ ਲਈ ਕੁਝ ਲੈ ਕੇ ਆਏ ਹਾਂ ਜੀ। ਇਹਦੇ ਨਾਲ ਦੁਪੱਟੇ ਜਿਹੜੇ ਟਾਈ ਐਂਡ ਡਾਈ ਦੇ ਰਹਿਣਗੇ, ਬਹੁਤ ਹੀ ਪਿਆਰੇ ਤੇ ਪ੍ਰੋਪਰ ਸਿਰ ਤੇ ਟਿਕੇਗਾ ਜੀ ਦੁਪੱਟਾ। ਲਓ ਜੀ, ਸਕਰੀਨਸ਼ਾਟ ਲੈ ਕੇ ਫਟਾਫਟ ਆਪਣਾ ਤੁਸੀਂ ਆਰਡਰ ਦੇ ਦਿਓ। ਤੇ ਕੋਈ ਵੀ ਭੈਣ ਨੂੰ ਕੋਈ ਡਾਊਟ ਹੈ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਲਓ ਜੀ, ਸੈਕਿੰਡ ਕਲਰ, ਸੈਕਿੰਡ ਪ੍ਰਿੰਟ ਆ ਗਿਆ, ਬਹੁਤ ਹੀ ਜ਼ਿਆਦਾ ਪਿਆਰਾ। ਸਾਰੇ ਪ੍ਰਿੰਟ ਜੀ ਬਹੁਤ ਹੀ ਜ਼ਿਆਦਾ ਵੱਖਰੇ ਨੇ। ਪਿਓਰ ਬਰਬਰੀ ਦੀ ਸ਼ਰਟ ਰਹਿਣ ਵਾਲੀ ਹੈ ਤੇ ਮੋਡਾਲ ਸਿਲਕ ਦੀ ਬਾਟਮ ਰਹੇਗੀ। ਕਲਰ ਬਹੁਤ ਪਿਆਰੇ ਨੇ ਜੀ। ਇਹਨੂੰ ਤੁਸੀਂ ਡਿਜ਼ਾਈਨ ਕਰਵਾਓ, ਬੁਟੀਕ ਸਟਾਈਲ ਸੂਟ ਬਣਾਓ, ਬਹੁਤ ਹੀ ਪਿਆਰੇ ਬਣਨਗੇ ਜੀ ਇਹ। ਲਓ ਜੀ, ਫੈਬਰਿਕ ਤੁਹਾਨੂੰ ਬਹੁਤ ਹੀ ਬੈਸਟ ਮਿਲੇਗਾ। ਬਹੁਤ ਹੀ ਪਿਆਰਾ ਕਲਰ ਡਿਜ਼ਾਈਨ ਹੈ, ਪ੍ਰਿੰਟ ਬਹੁਤ ਪਿਆਰਾ। ਦੇਖੋ, ਡਾਰਕ ਔਰ ਲਾਈਟ ਦਾ ਕੰਬੀਨੇਸ਼ਨ ਹੈ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਇਹਦੇ ਨਾਲ ਬਾਟਮ ਰਹੇਗੀ ਜੀ ਮੋਡਾਲ ਸਿਲਕ ਦੀ। ਬਾਟਮ ਤੁਹਾਨੂੰ ਮੈਂ ਚੈੱਕ ਕਰਵਾ ਦਿੰਨੀ ਆ। ਇਹਦਾ ਜੋ ਡਿਜ਼ਾਈਨ ਹੈ ਤੁਹਾਨੂੰ ਗੋਡਿਆਂ ਤੋਂ ਨੀਚੇ ਮਿਲੇਗਾ, ਠੀਕ ਹੈ ਜੀ, ਜੋ ਟਾਈ ਐਂਡ ਡਾਈ ਹੈ। ਦੇਖੋ ਜੀ, ਕਿੰਨਾ ਪਿਆਰਾ ਲੱਗ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ। ਲਓ ਜੀ, ਸਕਰੀਨਸ਼ਾਟ ਲੈ ਕੇ ਉੱਪਰ ਦਿੱਤਾ WhatsApp number ਹੈ, ਉੱਥੇ ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਇਹਦੇ ਨਾਲ ਆ ਗਿਆ ਜੀ ਟਾਈ ਐਂਡ ਡਾਈ ਦੁਪੱਟਾ ਬਰਬਰੀ ਦਾ। ਇਹ ਦੁਪੱਟਾ ਪ੍ਰੋਪਰ ਸਿਰ ਤੇ ਟਿਕੇਗਾ ਜੀ। ਤੁਸੀਂ ਸਾਡੇ ਕੋਲ ਸਟਿਚ ਕਰਵਾਉਣਾ, ਸਾਡੇ ਕੋਲ ਕਰਾ ਸਕਦੇ ਹੋ। ਅਗਰ ਤੁਸੀਂ ਖੁਦ ਸਟਿਚ ਕਰਨਾ, ਖੁਦ ਵੀ ਕਰ ਸਕਦੇ ਹੋ। ਵਿਦਆਊਟ ਸਟਿਚਿੰਗ ਵੀ ਸਾਡੇ ਤੋਂ ਬਾਏ ਕਰ ਸਕਦੇ ਹੋ। ਕਲਰ ਚੈੱਕ ਕਰੋ ਜੀ, ਕਿੰਨਾ ਪਿਆਰਾ, ਬਹੁਤ ਹੀ ਜ਼ਿਆਦਾ ਕਲਰ ਉੱਠ ਕੇ ਆ ਰਿਹਾ ਜੀ, ਬਹੁਤ ਸੋਹਣਾ। ਤੇ ਇਹ ਜੋ ਬਰਬਰੀ ਦਾ ਫੈਬਰਿਕ ਹੈ ਜੀ, ਇਹਦੇ ਵਿੱਚ ਫਿਟਿੰਗ ਬਹੁਤ ਪਿਆਰੀ ਆਉਂਦੀ ਹੈ। ਤੁਸੀਂ ਮੇਰੇ ਵੇਅਰ ਕੀਤਾ ਦੇਖਿਆ ਹੀ ਹੋਇਆ, ਬਹੁਤ ਹੀ ਪਿਆਰੀ ਫਿਟਿੰਗ ਆਉਂਦੀ ਹੈ ਜੀ ਇਹਦੇ ਵਿੱਚ। ਲਓ ਜੀ, ਇਹ ਆ ਗਿਆ ਆਪਣਾ ਸੈਕਿੰਡ ਕਲਰ ਪ੍ਰਿੰਟ। ਲਓ ਜੀ, ਪਲੀਜ਼ ਸਕਰੀਨਸ਼ਾਟ ਜਦੋਂ ਵੀ ਲਓਗੇ ਕਲੀਅਰ ਲਿਓ ਪ੍ਰੋਪਰ, ਮੈਨੂੰ WhatsApp ਤੇ ਪਤਾ ਲੱਗੇ। WhatsApp ਤੇ ਤੁਸੀਂ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੇ ਕੋਈ ਵੀ ਸੂਟ ਪੇਮੈਂਟ ਤੋਂ ਬਿਨਾ ਹੋਲਡ ਨਹੀਂ ਹੋਏਗਾ ਜੀ, ਕਿਉਂਕਿ ਭੈਣਾਂ ਸਾਡੀਆਂ ਫਿਰ ਤਿੰਨ ਤਿੰਨ ਚਾਰ ਚਾਰ ਦਿਨ ਪੇਮੈਂਟ ਨਹੀਂ ਕਰਦੀਆਂ, ਫਿਰ ਬਾਅਦ ਚ ਕਹਿ ਦਿੰਦੇ ਨੇ ਨਹੀਂ ਦੀਦੀ ਅਸੀਂ ਲੈਣਾ ਨਹੀਂ, ਤੇ ਸਾਡੀਆਂ ਫਿਰ ਕਾਫੀ ਭੈਣਾਂ ਵਿੱਚ ਰਹਿ ਜਾਂਦੀਆਂ ਸੀ, ਉਹਨਾਂ ਨੂੰ ਵੀ ਨਹੀਂ ਦਿੰਦੇ। ਲਓ ਜੀ, ਚੱਕੋ ਜੀ ਨੈਕਸਟ ਪ੍ਰਿੰਟ, ਕਲਰ ਬਹੁਤ ਜ਼ਿਆਦਾ ਸੋਹਣਾ ਜੀ।
ਲਓ ਜੀ, ਪ੍ਰਿੰਟ ਚੈੱਕ ਕਰੋ ਔਰ ਬਹੁਤ ਸੋਹਣਾ ਫੈਬਰਿਕ ਹੈ ਜੀ। ਇਹਨੂੰ ਕੁਛ ਨਹੀਂ ਹੁੰਦਾ, ਜਿਵੇਂ ਮਰਜ਼ੀ ਤੁਸੀਂ ਹੈਂਡ ਵਾਸ਼ ਕਰੋ, ਮਸ਼ੀਨ ਵਾਸ਼ ਕਰੋ, ਕਿਉਂਕਿ ਮੈਂ ਖੁਦ ਵੇਅਰ ਕੀਤਾ ਹੋਇਆ, ਮੈਨੂੰ ਪਤਾ ਮੇਰਾ ਜੋ ਬਰਬਰੀ ਦਾ ਫੈਬਰਿਕ ਆ ਬਹੁਤ ਜ਼ਿਆਦਾ ਸੌਫਟ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ ਇਹ। ਲਓ ਜੀ, ਇਹ ਆ ਗਈ ਜੀ ਇਹਦੇ ਨਾਲ ਬਾਟਮ। ਤੇ ਬਾਟਮ ਮੈਂ ਤੁਹਾਨੂੰ ਹਰੇਕ ਹੀ ਖੋਲ ਕੇ ਦਿਖਾ ਰਹੀ ਹਾਂ ਕਿ ਤੁਹਾਨੂੰ ਕੋਈ ਵੀ ਡਾਊਟ ਨਾ ਰਹੇ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਕਿ ਤੁਹਾਨੂੰ ਵੀਡੀਓ ਦੇ ਵਿੱਚ ਪ੍ਰੋਪਰ ਜਾਣਕਾਰੀ ਦਿੱਤੀ ਜਾਏਗੀ ਕਿਹੜਾ ਫੈਬਰਿਕ ਹੈ, ਕਿਵੇਂ ਰਹੇਗਾ, ਵਿਦਆਊਟ ਦੁਪੱਟਾ ਸੂਟ ਨੇ ਜਾਂ ਵਿਦ ਦੁਪੱਟਾ ਸੂਟ ਨੇ, ਤੇ ਸੂਟ ਕਿਵੇਂ ਰੈਡੀ ਹੋਣਗੇ, ਵਿਦ ਲਾਈਨਿੰਗ ਹੋਣਗੇ ਜਾਂ ਵਿਦਆਊਟ ਲਾਈਨਿੰਗ ਹੋਣਗੇ। ਤੇ ਰਹੇਗੀ ਜੀ ਮੋਡਾਲ ਸਿਲਕ ਦੀ ਨਾਲ ਬਾਟਮ ਤੇ ਇਹ ਆ ਗਿਆ ਜੀ ਨਾਲ ਦੁਪੱਟਾ। ਦੁਪੱਟਾ ਬਹੁਤ ਜ਼ਿਆਦਾ ਪਿਆਰਾ। ਲਓ ਜੀ, ਟਾਈ ਐਂਡ ਡਾਈ ਦੁਪੱਟਾ ਕੀਤਾ ਹੋਇਆ, ਬਰਬਰੀ ਦਾ ਹੀ ਦੁਪੱਟਾ। ਇਹ ਦੁਪੱਟੇ ਬਰਬਰੀ ਦੇ ਬਹੁਤ ਜ਼ਿਆਦਾ ਸੌਫਟ ਲਗਾਏ ਨੇ ਜੀ ਅਸੀਂ, ਨਾਲ ਰੈਡੀ ਕਰਵਾਏ ਨੇ, ਇਹ ਪ੍ਰੋਪਰ ਸਿਰ ਤੇ ਟਿਕਣਗੇ ਜੀ। ਫਟਾਫਟ ਆਪਣਾ ਆਰਡਰ ਦੇ ਦਿਓ। ਪਹਿਲਾਂ ਆਪਾਂ ਵੀਡੀਓ ਪਾਈ ਸੀ ਜੀ ਬਰਬਰੀ ਦੇ, ਉਹ ਆਪਣੇ ਕੋਲ ਇੱਕ ਸੂਟ ਸਿਰਫ ਰਹਿ ਗਿਆ ਬਲੈਕ ਵਾਲਾ, ਨਹੀਂ ਸਾਰੇ ਸੇਲ ਹੋ ਗਏ ਨੇ ਜੀ, ਸਾਰੇ ਸੇਲ ਹੋ ਗਏ ਨੇ। ਬਹੁਤ ਪਿਆਰੀ ਕਲੈਕਸ਼ਨ ਹੈ ਜੀ, ਜਲਦੀ ਤੋਂ ਜਲਦੀ ਆਪਣਾ ਆਰਡਰ ਦੇ ਸਕਦੇ ਹੋ ਤੁਸੀਂ। ਦੁਪੱਟੇ ਨੂੰ ਜਦੋਂ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਹੋ ਗਈ, ਬਹੁਤ ਪਿਆਰਾ ਦੁਪੱਟਾ ਲੱਗੇਗਾ ਜੀ। ਲਓ ਜੀ, ਨੈਕਸਟ ਕਲਰ ਆ ਗਿਆ ਜੀ ਫਰੋਜ਼ੀ ਕਲਰ। ਕਾਫੀ ਡਿਮਾਂਡ ਤੇ ਸੀ ਇਹ ਕਲਰ, ਸਪੈਸ਼ਲ ਅਸੀਂ ਬਣਵਾਇਆ, ਭੈਣਾਂ ਕਹਿ ਰਹੀਆਂ ਸੀ ਫਰੋਜ਼ੀ ਕਲਰ ਵੀ ਲੈ ਕੇ ਆਇਓ, ਤੇ ਪਹਿਲਾਂ ਅਸੀਂ ਜਿਹੜੇ ਲੈ ਕੇ ਆਏ ਸੀ ਕਾਫੀ ਡਾਰਕ, ਤੇ ਇਹ ਵੀ ਕਲਰ ਬਹੁਤ ਵਧੀਆ। ਲਓ ਜੀ, ਚੱਕੋ ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰੀ ਜਾਓ। ਕੋਈ ਵੀ ਡਾਊਟ ਆ ਤਾਂ ਤੁਹਾਨੂੰ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਪ੍ਰਿੰਟ ਚੈੱਕ ਕਰੋ ਜੀ, ਬਹੁਤ ਪਿਆਰਾ, ਬਹੁਤ ਸੋਹਣਾ ਜਿਹਾ ਕਲਰ ਲੱਗ ਰਿਹਾ, ਬਹੁਤ ਜ਼ਿਆਦਾ ਲਾਈਟ ਡਾਰਕ ਨਹੀਂ ਹੈਗਾ, ਬਹੁਤ ਪਿਆਰਾ ਜਿਹਾ ਕਲਰ ਹੈ, ਜਿਹਨੂੰ ਆਪਾਂ ਕਹਿੰਦੇ ਨਾ ਮਿੱਠਾ ਜਿਹਾ ਕਲਰ ਆ, ਉਹ ਕਲਰ ਆ, ਬਹੁਤ ਜ਼ਿਆਦਾ ਸੋਹਣਾ ਜੀ। ਤੇ ਇਹ ਆ ਗਈ ਜੀ ਇਹਦੇ ਨਾਲ ਬਾਟਮ, ਗ੍ਰੇ ਦਾ ਕੰਬੀਨੇਸ਼ਨ ਹੈ, ਗ੍ਰੇ ਤੇ ਫਰੋਜ਼ੀ ਕਲਰ ਦਾ। ਬਾਟਮ ਵੀ ਬਹੁਤ ਪਿਆਰੀ ਟਾਈ ਐਂਡ ਡਾਈ ਹੋਈ ਹੈ। ਲਓ ਜੀ, ਕਲਰ ਬਹੁਤ ਸੋਹਣੇ ਨੇ, ਜਲਦੀ ਜਲਦੀ ਤੁਸੀਂ ਆਪਣਾ ਆਰਡਰ ਬੁੱਕ ਕਰ ਲਓ ਜੀ। ਲਓ ਜੀ, ਚੱਕੋ, ਬਹੁਤ ਪਿਆਰਾ ਲੱਗ ਰਿਹਾ। ਬਾਟਮ ਮੈਂ ਤੁਹਾਨੂੰ ਖੋਲ ਕੇ ਤਾਂ ਦਿਖਾ ਰਹੀ ਹਾਂ ਕਿਉਂਕਿ ਫਿਰ ਕਾਫੀ ਭੈਣਾਂ ਕਹਿੰਦੀਆਂ ਦੀਦੀ ਬਾਟਮ ਦੀ ਜਿਹੜੀ ਟਾਈ ਐਂਡ ਡਾਈ ਕੀਤੀ ਹੋਈ ਹੈ ਕਿੱਥੋਂ ਤੱਕ ਹੈ, ਤੇ ਤਾਂ ਹੀ ਮੈਂ ਕਹਿੰਦੀ ਹੁੰਦੀ ਹਾਂ ਵੀਡੀਓ ਸਕਿਪ ਨਾ ਕਰਿਆ ਕਰੋ, ਵੀਡੀਓ ਸਾਰੀ ਦੇਖਿਆ ਕਰੋ, ਤੇ ਵੀਡੀਓ ਦੇ ਵਿੱਚ ਪ੍ਰੋਪਰ ਜੋ ਵੀ ਸਾਰਾ ਕੁਝ ਤੁਹਾਨੂੰ ਪਤਾ ਲੱਗ ਜਾਏਗਾ। ਤੇ ਇਹ ਆ ਗਿਆ ਜੀ ਇਹਦੇ ਨਾਲ ਦੁਪੱਟਾ, ਇਹ ਵੀ ਦੁਪੱਟਾ ਬਹੁਤ ਪਿਆਰਾ, ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਬਹੁਤ ਪਿਆਰਾ ਕਲਰ ਹੈ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਇਸ 'ਚ ਫਿਟਿੰਗ ਬਹੁਤ ਪਿਆਰੀ ਆਉਂਦੀ ਹੈ ਜੀ, ਫੈਬਰਿਕ ਨੂੰ ਕੁਝ ਨਹੀਂ ਹੋਏਗਾ, ਅਸੀਂ ਬੈਠੇ ਹੋਏ ਹਾਂ ਜੀ, ਤੁਸੀਂ ਟੈਨਸ਼ਨ ਫ੍ਰੀ ਰਹੋ ਜੀ। ਫੈਬਰਿਕ ਬਹੁਤ ਜ਼ਿਆਦਾ ਪਿਆਰਾ ਜੀ।
ਲਓ ਜੀ, ਹੁਣ ਜਾਣੇ ਆਪਾਂ ਨੈਕਸਟ ਸੂਟ ਵੱਲ। ਨੈਕਸਟ ਸੂਟ ਵੀ ਬਹੁਤ ਜ਼ਿਆਦਾ ਪਿਆਰਾ ਜੀ, ਬਲੈਕ ਕਲਰ ਦੇ ਉੱਪਰ। ਇਹ ਵੀ ਭੈਣਾਂ ਸਾਡੀਆਂ ਦੀ ਪਹਿਲੀ ਡਿਮਾਂਡ ਸੀ ਕਿ ਬਲੈਕ ਵੀ ਲੈ ਕੇ ਆਓ। ਜੋ ਵੀ ਅਸੀਂ ਪੀਸ ਤੁਹਾਡੇ ਲਈ ਰੈਡੀ ਕਰਵਾ ਰਹੇ ਹਾਂ ਜੀ, ਤੁਹਾਡੀ ਡਿਮਾਂਡ ਤੇ ਹੀ ਕਰਵਾ ਰਹੇ ਹਾਂ। ਅਸੀਂ ਹਰੇਕ ਭੈਣ ਨੂੰ ਆਪਣਾ ਸੂਟ ਦੇਣਾ ਚਾਹੁੰਦੇ ਹਾਂ। ਲਓ ਜੀ, ਜਿਹੜੀਆਂ ਭੈਣਾਂ ਨੇ ਸਾਡੇ ਕੋਲ ਬਾਈ ਕੀਤੇ ਨੇ, ਉਹਨਾਂ ਨੂੰ ਪਤਾ ਕਿ ਇਹ ਫੈਬਰਿਕ ਬਹੁਤ ਜ਼ਿਆਦਾ ਸੋਹਣਾ ਜੀ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਬਲੈਕ ਦਾ ਕੰਬੀਨੇਸ਼ਨ ਹੈ, ਅੰਬੀ ਵਾਲਾ ਡਿਜ਼ਾਈਨ ਹੈ। ਤੁਸੀਂ ਇਹਨੂੰ ਜਿਵੇਂ ਮਰਜ਼ੀ ਸਟਿਚ ਕਰਵਾ ਸਕਦੇ ਹੋ। ਲਓ ਜੀ, ਇਹ ਆ ਗਈ ਨਾਲ ਬਾਟਮ। ਇਹਨੂੰ ਤੁਸੀਂ ਲੇਸਸ ਨਾਲ ਰੈਡੀ ਕਰਵਾਉਣਾ ਜਾਂ ਤੁਸੀਂ ਕੁਝ ਪਲੇਨ ਫੈਬਰਿਕ ਲੈ ਕੇ ਡਿਜ਼ਾਈਨ ਕਰਵਾਉਣਾ ਨੈਕ ਤੇ, ਚਾਕਾਂ ਤੇ, ਘੇਰੇ ਤੇ, ਉਹ ਵੀ ਕਰਵਾ ਸਕਦੇ ਹੋ। ਤੇ ਇਹ ਰਹੇਗੀ ਜੀ ਨਾਲ ਬਾਟਮ। ਡਿਜ਼ਾਈਨ ਬਹੁਤ ਪਿਆਰਾ ਜੀ। ਇਹ ਟਾਈ ਐਂਡ ਡਾਈ the bottom ਆ ਗਈ ਜੀ ਨਾਲ ਮੋਡਾਲ ਸਿਲਕ ਦੀ। ਬਹੁਤ ਪਿਆਰੇ ਲਾਈਟ weight fabric ਹੈ ਜੀ ਤੇ ਲਾਈਨਿੰਗ ਨਾਲ ਸੂਟ ਬਣਨਗੇ ਜੀ ਇਹ, ਵਿਦਆਊਟ ਲਾਈਨਿੰਗ ਸੂਟ ਨਹੀਂ ਬਣਨਗੇ। ਤੁਹਾਨੂੰ ਪਤਾ ਹੈ ਕਿ ਮੌਸਮ ਚੇਂਜ ਹੋ ਰਿਹਾ ਤੇ ਅੱਗੇ ਫੈਸਟੀਵਲ ਵੀ ਆ ਰਹੇ ਨੇ ਕਾਫੀ, ਤੇ ਤੁਸੀਂ ਐਵੇਂ ਦੇ ਸੂਟ ਬਾਈ ਕਰ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਦੁਪੱਟਾ ਚੈੱਕ ਕਰੋ ਜੀ, ਕਿੰਨਾ ਪਿਆਰਾ ਡਿਜ਼ਾਈਨ, ਬਹੁਤ ਪਿਆਰਾ, ਕਿੰਨਾ ਸੋਹਣਾ ਲੱਗ ਰਿਹਾ ਦੁਪੱਟਾ ਦੇਖੋ। ਔਰ ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ ਜੀ ਇਹ ਦੁਪੱਟਾ। ਤੁਸੀਂ ਲੈਸ ਨਾਲ ਫਿਨਿਸ਼ਿੰਗ ਕਰਵਾ ਸਕਦੇ ਹੋ ਦੁਪੱਟੇ ਨੂੰ, ਤੁਹਾਡੀ ਚੋਇਸ ਹੈ। ਅਗਰ ਤੁਸੀਂ ਪੀਕੋ ਕਰਵਾਣੀ, ਪੀਕੋ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਦਾ ਸਾਡੇ ਕੋਲ ਆਰਡਰ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ ਹੋ। ਲਓ ਜੀ, ਨੈਕਸਟ ਕਲਰ ਆ ਗਿਆ। ਇਹ ਵੀ ਡਿਮਾਂਡ ਤੇ ਮੰਗਾਇਆ ਜੀ। ਇਹਦੇ ਨਾਲ ਦੇ ਪਹਿਲਾਂ ਆਪਾਂ ਕਾਫੀ ਸੇਲ ਕਰ ਚੁੱਕੇ ਹਾਂ ਤੇ ਮੈਨੂੰ ਲੱਗਦਾ ਇੱਕ ਦੋ ਭੈਣਾਂ ਰਹਿੰਦੀਆਂ ਨੇ। ਲਓ ਜੀ, ਫਟਾਫਟ ਤੁਸੀਂ ਆਪਣੇ ਲਈ ਹੋਲਡ ਕਰਵਾ ਲਓ। ਜਿਨ੍ਹਾਂ ਦੀ ਪੇਮੈਂਟ ਆਈ ਹੈ, ਤੁਸੀਂ ਆਪਣੇ ਲਈ ਬੁਕਿੰਗ ਕਰ ਲਓ ਜੀ। ਤੁਹਾਡੀ ਡਿਮਾਂਡ ਤੇ ਅਸੀਂ ਦੁਬਾਰਾ ਬਰਬਰੀ ਦਾ ਫੈਬਰਿਕ ਲੈ ਕੇ ਆਏ ਹਾਂ ਜੀ, ਟਾਈ ਐਂਡ ਡਾਈ ਦੁਪੱਟਿਆਂ ਨਾਲ। ਟਾਈ ਐਂਡ ਡਾਈ ਬਾਟਮ ਰਹੇਗੀ, ਟਾਈ ਐਂਡ ਡਾਈ ਦੁਪੱਟਾ ਰਹੇਗਾ ਜੀ। ਚੈੱਕ ਕਰੋ ਜੀ, ਬਹੁਤ ਪਿਆਰਾ ਕਲਰ ਹੈ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਕਲਰ, ਬਹੁਤ ਹੀ ਜ਼ਿਆਦਾ ਪਿਆਰਾ। ਇਹਨੂੰ ਡਾਰਕ ਔਰੰਜ ਕਹਿ ਸਕਦੇ ਹਾਂ ਜਾਂ ਡਾਰਕ ਮਸਟਰਡ ਜਿਹਾ, ਬਹੁਤ ਪਿਆਰਾ ਕਲਰ ਹੈ ਜੀ ਇਹ। ਤੇ ਇਹ ਆ ਗਈ ਜੀ ਨਾਲ ਬਾਟਮ। ਤੇ ਇਹ ਖੁੱਲਾ ਡੁੱਲਾ ਸੂਟ ਬਣੇਗਾ ਜੀ। ਜਿਵੇਂ ਕਾਫੀ ਭੈਣਾਂ ਕਹਿ ਦਿੰਦੀਆਂ, ਦੀਦੀ ਢਾਈ ਮੀਟਰ ਬਾਟਮ ਹੈ, ਸੂਟ ਸਹੀ ਬਣ ਜਾਏਗਾ? ਹਾਂਜੀ ਹਾਂਜੀ, ਆਰਾਮ ਨਾਲ ਸੂਟ ਤੁਹਾਡਾ ਬਹੁਤ ਪਿਆਰਾ ਬਣੇਗਾ ਜੀ। ਜੋ ਵੀ ਅਸੀਂ ਫੈਬਰਿਕ ਦੇ ਰਹੇ ਹਾਂ, ਤੁਹਾਨੂੰ ਵਧੀਆ ਫੈਬਰਿਕ ਦੇ ਰਹੇ ਹਾਂ, ਫੈਬਰਿਕ ਦੀ ਕੋਈ ਵੀ ਕੰਪਲੇਂਟ ਨਹੀਂ ਆਏਗੀ ਜੀ। ਤੇ ਇਹ ਰਹੇਗਾ ਜੀ ਨਾਲ ਦੁਪੱਟਾ। ਲਓ ਜੀ, ਦੁਪੱਟਾ ਚੈੱਕ ਕਰੋ। ਇਹ ਭੈਣਾਂ ਦੀ ਡਿਮਾਂਡ ਤੇ ਸਪੈਸ਼ਲ ਅਸੀਂ ਦੁਪੱਟਾ ਬਣਾਇਆ ਜੀ। ਇਹ ਪਿਓਰ ਬਰਬਰੀ ਦੇ ਵਿੱਚ ਬਣਾਇਆ ਕਿ ਜਿਹੜਾ ਤੁਹਾਡੇ ਸਿਰ ਤੇ ਟਿਕੇਗਾ। ਤੇ ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋਅ ਹੋ ਰਹੇ ਨੇ। ਫਿਰ ਵੀ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਨੈਕਸਟ ਆ ਗਿਆ ਜੀ ਕਲਰ ਬੇਬੀ ਪਿੰਕ ਜਿਹਾ ਤੇ ਲਵੈਂਡਰ ਜਿਹੀ ਸ਼ੇਡ ਆ, ਬਹੁਤ ਪਿਆਰਾ ਪ੍ਰਿੰਟ ਹੈ ਵੀ ਜੀ। ਲਓ, ਸਾਡੀਆਂ ਭੈਣਾਂ ਦੀ ਪਸੰਦ ਤੇ ਅਸੀਂ ਲੈ ਕੇ ਆਏ ਹਾਂ ਬਹੁਤ ਸੋਹਣੀ ਕਲੈਕਸ਼ਨ। ਪਹਿਲਾਂ ਅਸੀਂ ਬਰਬਰੀ ਦੀ ਵੀਡੀਓ ਪਾਈ ਸੀ, ਬਹੁਤ ਵਧੀਆ ਰਿਸਪੌਂਸ ਰਿਹਾ। ਉਹਨਾਂ ਨੇ ਡਿਮਾਂਡ ਕਰਕੇ ਫਿਰ ਕਿਹਾ ਕਿ ਕੁਝ ਹੋਰ ਲੈ ਕੇ ਆਓ ਬਰਬਰੀ ਦੇ ਉੱਪਰ। ਤੇ ਲਓ ਜੀ, ਆਪਾਂ ਹੁਣ ਹੋਰ ਡਿਜ਼ਾਈਨ ਲੈ ਕੇ ਆਏ ਹਾਂ ਤੁਹਾਡੇ ਲਈ ਪ੍ਰਿੰਟ।
ਤੇ ਆ ਗਈ ਜੀ ਨਾਲ ਬਾਟਮ, ਬਾਟਮ ਚੈੱਕ ਕਰ ਲਓ ਜੀ। ਤੇ ਗੋਡਿਆਂ ਤੋਂ ਨੀਚੇ ਡਿਜ਼ਾਈਨ ਰਹੇਗਾ ਜੀ, ਜੋ ਟਾਈ ਐਂਡ ਡਾਈ ਹੈ, ਗੋਡਿਆਂ ਤੋਂ ਨੀਚੇ ਡਿਜ਼ਾਈਨ ਰਹੇਗਾ ਬਰਬਰੀ ਤੋਂ ਇਹਦਾ ਬਾਟਮ ਦਾ ਜੀ। ਲਓ ਜੀ, ਇਹਦਾ ਤੁਸੀਂ ਟਰਾਊਜ਼ਰ ਬਣਾਓ, ਤੁਸੀਂ ਬਾਟਮ ਬਣਾਓ, ਇਹ ਤੁਹਾਡੀ ਚੁਆਇਸ ਹੈ ਜੀ। ਇਹ ਆ ਗਿਆ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਬਹੁਤ ਹੀ ਪਿਆਰਾ, ਸਾਰੇ ਦੁਪੱਟੇ ਬਹੁਤ ਪਿਆਰੇ ਨੇ, ਡਿਫਰੈਂਟ ਡਿਜ਼ਾਈਨ। ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਇਹ ਰਹੇਗਾ ਨਾਲ ਦੁਪੱਟਾ। ਦੁਪੱਟਾ ਬਹੁਤ ਹੀ ਜ਼ਿਆਦਾ ਪਿਆਰਾ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਫਟਾਫਟ ਆਪਣਾ ਆਰਡਰ ਦੇ ਦਿਓ ਫਾਸਟਲੀ, ਕਿਉਂਕਿ ਇਹ ਸੂਟ ਟਿਕਦੇ ਨਹੀਂ ਹੈਗੇ ਜੀ, ਫਟਾਫਟ ਸਾਰੇ ਬੁਕਿੰਗ ਕਰ ਲੈਂਦੇ ਨੇ। ਲਓ ਜੀ, ਇੱਕ ਪ੍ਰਿੰਟ ਹੋਰ, ਕਲਰ ਹੋਰ ਬਹੁਤ ਪਿਆਰਾ ਜੀ। ਇਹ ਵੀ ਕਾਫੀ ਪਪੂਲਰ ਰਿਹਾ ਜੀ ਆਪਣਾ ਕਲਰ, ਤੇ ਫਟਾਫਟ ਤੁਸੀਂ ਆਪਣਾ ਆਰਡਰ ਦੇ ਦਿਓ। ਰਾਣੀ ਕਲਰ ਹੈ ਜੀ ਇਹ। ਦੇਖੋ ਜੀ, ਚੱਕੋ ਜੀ ਪ੍ਰਿੰਟ ਚੱਕੋ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਉਹ ਜੋ ਵਿੱਚ ਪੈਰਟ ਕਲਰ ਪਿਆ ਹੋਇਆ, ਉਹਦੇ ਨਾਲ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਬਣ ਗਿਆ ਜੀ। ਤੇ ਇਹ ਆ ਗਈ ਜੀ ਨਾਲ bottom, tie and dye the bottom ਹੈ ਜੀ। ਫੈਬਰਿਕ ਬਹੁਤ ਵਧੀਆ ਜੀ, ਪਿਓਰ ਬਰਬਰੀ ਸ਼ਰਟ ਰਹੇਗੀ, ਨਾਲ ਪਿਓਰ ਬਰਬਰੀ ਦਾ ਦੁਪੱਟਾ ਰਹੇਗਾ, ਮੋਡਾਲ ਸਿਲਕ ਦੀ ਬਾਟਮ ਰਹੇਗੀ। ਇਸੇ ਲਈ ਅਸੀਂ ਵੀਡੀਓ ਸ਼ੂਟ ਕਰਨੇ ਆ ਕਿ ਤੁਹਾਨੂੰ ਕੋਈ ਵੀ ਡਾਊਟ ਨਾ ਰਹੇ, ਜੋ ਵੀ ਡਾਊਟ ਨੇ ਉਹ ਕਲੀਅਰ ਹੋ ਜਾਣ। ਲਓ ਜੀ, ਇਹ ਆ ਗਿਆ ਜੀ ਇਹਦੇ ਨਾਲ ਦੁਪੱਟਾ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣੀ ਬੁਕਿੰਗ ਕਰ ਸਕਦੇ ਹੋ। ਚੱਕੋ ਜੀ, ਬਹੁਤ ਪਿਆਰਾ ਕਲਰ ਹੈ। ਤੁਸੀਂ ਕਿਸੇ ਨੂੰ ਗਿਫਟ ਕਰਨਾ, ਗਿਫਟ ਕਰ ਸਕਦੇ ਹੋ, ਤੁਸੀਂ ਖੁਦ ਸਟਿਚ ਕਰਵਾਉਣਾ, ਖੁਦ ਕਰਵਾ ਸਕਦੇ ਹੋ। ਬਹੁਤ ਹੀ ਪਿਆਰੇ ਸੂਟ ਨੇ ਜੀ। ਲਓ ਜੀ, ਇਹ ਤਾਂ ਹੋ ਗਈ ਟਾਈ ਐਂਡ ਡਾਈ ਦੀ ਬਰਬਰੀ। ਤੇ ਹੁਣ ਤੁਹਾਨੂੰ ਸਾਡੇ ਕੋਲ ਨਾ ਦੋ ਸੂਟ ਪਏ ਨੇ, ਬਾਕੀ ਤਾਂ ਸੇਲ ਹੋ ਗਏ ਨੇ। ਔਰਗੈਂਜ਼ਾ ਦੇ ਵਿੱਚ ਬਹੁਤ ਪਿਆਰਾ ਫੈਬਰਿਕ ਹੈ ਜੀ ਇਹ। ਇਹ ਐਸਕੇ ਦੀ ਕਲੈਕਸ਼ਨ ਰਹੇਗੀ ਜੀ, ਔਰਗੈਂਜ਼ਾ ਫੈਬਰਿਕ ਰਹੇਗਾ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਲਓ ਜੀ, ਚੈੱਕ ਕਰੋ। ਤੇ ਇਹਦੇ ਨਾਲ ਰਹੇਗੀ ਜੀ ਮੋਡਾਲ ਸਿਲਕ ਦੀ ਬਾਟਮ। ਪ੍ਰਿੰਟ ਚੈੱਕ ਕਰੋ। ਇਹ ਵਿਦਆਊਟ ਦੁਪੱਟਾ ਸੂਟ ਰਹਿਣਗੇ। ਇਹਨਾਂ ਦਾ ਪ੍ਰਾਈਸ ਵੀ ਤੁਹਾਨੂੰ ਉੱਪਰ ਹੀ ਸ਼ੋ ਹੋ ਰਿਹਾ। ਬਹੁਤ ਸੋਹਣਾ ਫੈਬਰਿਕ ਹੈ, ਸਰਦੀ 'ਚ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ। ਔਰਗੈਂਜ਼ਾ ਬਰਬਰੀ ਦੇ ਵਿੱਚ ਫੈਬਰਿਕ ਹੈ ਜੀ ਇਹ, ਲਾਈਨਿੰਗ ਵਾਲਾ, ਬਹੁਤ ਜ਼ਿਆਦਾ ਲਾਈਟ weight ਹੈ, ਬਹੁਤ ਸੋਹਣਾ ਫੈਬਰਿਕ ਹੈ ਜੀ। ਕੋਈ ਇਹ ਸ਼ਰਿੰਕ ਨਹੀਂ ਹੋਏਗਾ ਜੀ, ਬਹੁਤ ਸੋਹਣਾ ਜੀ। ਐਸਕੇ ਦੀ ਕਲੈਕਸ਼ਨ ਹੈ, ਤੁਹਾਨੂੰ ਸਟੈਂਪ ਚੈੱਕ ਕਰਵਾਈ ਜਾਏਗੀ ਪ੍ਰੋਪਰ। ਦੇਖੋ, ਇੱਧਰ ਸਟੈਂਪ ਲੱਗੀ ਹੋਈ ਹੈ। ਇੱਕ ਆ ਗਿਆ ਜੀ ਇਹਦੇ ਵਿੱਚ ਬਲੈਕ। ਲਓ ਜੀ, ਨੈਕਸਟ ਆ ਗਿਆ ਜੀ ਇਹਦੇ ਵਿੱਚ ਨੇਵੀ ਬਲੂ ਕਲਰ। ਲਓ ਜੀ, ਉਹ ਬਲੈਕ ਹੈ, ਇਹ ਬਲੂ ਕਲਰ ਹੈ। ਮੋਡਾਲ ਸਿਲਕ ਦੀ ਬਾਟਮ ਰਹੇਗੀ ਨਾਲ ਤੇ ਔਰਗੈਂਜਾ ਦੀ ਸ਼ਰਟ ਰਹੇਗੀ, ਬਰਬਰੀ ਔਰਗੈਂਜਾ ਸ਼ਰਟ ਰਹੇਗੀ। ਐਸਕੇ ਦਾ ਬ੍ਰਾਂਡ ਰਹੇਗਾ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਨਹੀਂ ਹੈਗਾ ਕਿ ਇੱਧਰ ਟੈਗ ਲੱਗਾ, ਪ੍ਰੋਪਰ ਸਟੈਂਪ ਲੱਗੀ ਹੋਈ ਹੈ ਜੀ ਸ਼ਰਟ ਦੇ ਉੱਪਰ ਵੀ। ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਲਓ ਜੀ, ਸਕਰੀਨਸ਼ਾਟ ਲੈ ਕੇ ਫਟਾਫਟ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਪ੍ਰਾਈਸ ਤੁਹਾਨੂੰ ਇਹਨਾਂ ਦਾ ਉੱਪਰ ਹੀ ਸ਼ੋ ਹੋ ਰਿਹਾ। ਫਿਰ ਵੀ ਤੁਹਾਨੂੰ ਕੋਈ ਡਾਊਟ ਹੈ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਪਲੀਜ਼ ਭੈਣੋ, ਸਕਰੀਨਸ਼ਾਟ ਕਲੀਅਰ ਲਿਓ ਕਿ ਤਾਂ ਸਾਨੂੰ ਕੋਈ ਵੀ ਕਨਫਿਊਜ਼ਨ ਨਾ ਰਵੇ। ਮੈਂ ਤੁਹਾਨੂੰ ਇੱਕ ਵਾਰੀ ਨਾ ਇਹ ਅਲੱਗ ਕਰਕੇ ਦਿਖਾ ਦਿੰਨੀ ਆ। ਇਹ ਰਹੇਗਾ ਜੀ ਬਲੈਕ ਕਲਰ। ਇਹ ਤੁਸੀਂ ਮੈਨੂੰ ਬਲੈਕ ਕਲਰ ਲਿਖ ਕੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਇਹ ਆ ਗਿਆ ਜੀ ਬਲੂ ਕਲਰ।
ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਇਹ ਸੀ ਜੀ ਸਾਡੀ ਅੱਜ ਦੀ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ ਜੀ। ਪਸੰਦ ਆਈ ਤਾਂ ਵੀਡੀਓ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਤੇ ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।